ਮੇਰਾ ਨਾਂ ਕਿਸ਼ਨ ਚੰਦ ਹੈ, ਮੈਂ ਜਲੰਧਰ ਤੋਂ ਹਾਂ ਅਤੇ ਮੈਂ ਬਹੁਤ ਸਾਰੀ ਦਵਾਈ ਖਾ ਚੁੱਕਾ, ਮੈਨੂੰ ਪੇਟ ਦੀ ਪ੍ਰੋਬਲਮ ਆ ਜੀ।
ਕਿੰਨੇ ਕੁ ਸਾਲਾਂ ਤੋਂ ਪ੍ਰੋਬਲਮ ਸੀ?
ਮੈਨੂੰ ਤਾਂ ਕੋਈ 10-12 ਸਾਲ ਜਾਂ 15 ਸਾਲ ਤੋਂ ਇੰਨੀ ਹੈ। ਪਹਿਲਾਂ ਥੋੜ੍ਹਾ ਥੋੜ੍ਹਾ ਸੀ, ਫਿਰ ਜ਼ਿਆਦਾ ਹੋ ਗਈ।
ਓਕੇ ਓਕੇ। ਪੇਟ ਦੀ ਪ੍ਰੋਬਲਮ, ਕੀ ਪ੍ਰੋਬਲਮ ਆਉਂਦੀ ਸੀ ਪੇਟ ਦੀ?
ਅਤੇ ਪੇਟ 'ਚ ਗੈਸ ਔਰ ਪੇਟ ਕਲੀਅਰ ਨਹੀਂ ਰਹਿਣਾ, ਸਾਫ਼ ਨਹੀਂ ਰਹਿਣਾ ਅਤੇ ਦਰਦ ਰਹਿਣੀ ਅਤੇ ਸਰੀਰ ਟੁੱਟਾ ਭੱਜਾ ਜਿਹਾ ਰਹਿਣਾ, ਮਤਲਬ ਜਿੱਦਾਂ ਐਨਰਜੀ, ਤਾਕਤ ਹੈ ਹੀ ਨਹੀਂ ਸਰੀਰ ਦੇ ਵਿੱਚ, ਇਸ ਤਰੀਕੇ ਨਾਲ ਲੱਗਦਾ ਸੀ।
ਅੱਛਾ ਜੀ। ਮਤਲਬ ਬਿਲਕੁਲ ਲੋ ਫੀਲ ਕਰਦਾ ਸੀ ਬਿਲਕੁਲ।
ਹਾਂਜੀ, ਲੋ ਫੀਲ ਕਰਦਾ ਸੀ।
ਓਕੇ। ਮਤਲਬ 10 ਸਾਲ ਦਵਾਈਆਂ ਕਿੰਨੀਆਂ ਕੁ ਲਈਆਂ ਸਰ ਤੁਸੀਂ?
ਅਤੇ ਦਵਾਈਆਂ ਮੈਂ ਬਹੁਤ ਸਾਰੀਆਂ, ਜਿੱਦਾਂ ਵੀ ਆਮ ਮਾਰਕੀਟ ਦੇ ਵਿੱਚ ਹੈਗਾ ਪ੍ਰੋਡਕਟ, ਮੈਂ 3.5 ਸਾਲ ਤੋਂ ਆ ਇੰਗਲਿਸ਼ ਦਵਾਈ ਖਾਧੀ ਹੈ।
ਠੀਕ ਹੈ ਜੀ।
ਠੀਕ ਹੈ ਜੀ, ਪਟੇਲ ਹਸਪੀਟਲ ਤੋਂ ਬਹੁਤ ਸਾਰਾ ਦਵਾਈ ਖਾਧੀ ਹੈ, ਪਰ ਦਵਾਈ ਖਾਧੀ ਹੈ ਓਨਾ ਚਿਰ ਆਰਾਮ ਹੈ, ਬਟ ਉਸੇ ਵੇਲੇ ਫਿਰ ਉਹ ਕੋਈ ਫਾਇਦਾ ਨਹੀਂ ਹੈ ਕੋਈ ਦਵਾਈ ਖਾਣ ਦਾ।
ਠੀਕ ਹੈ ਜੀ। ਜਿੰਜਰ ਖਾਂਦੇ ਹੋ, ਬਿਲਕੁਲ। ਫਿਰ ਉਹੀ ਪ੍ਰੋਬਲਮ ਫੇਰ ਆ ਜਾਂਦੀ ਹੈ।
ਇਸ ਕਰਕੇ ਮੈਂ ਸੋਚਿਆ ਵੀ ਦੇਸੀ ਦਵਾਈਆਂ ਵੱਲ ਜਾਣ ਦੀ ਸੋਚੀ।
ਸਰ, ਤੁਸੀਂ ਕਿਹੜੇ ਮਹਿਕਮੇ 'ਚੋਂ ਕੀ ਕੰਮ ਕਰਦੇ ਹੋ ਤੁਸੀਂ?
ਮੈਂ border security force inspector ਤੋਂ ਰਿਟਾਇਰ ਹਾਂ ਜੀ ਅਤੇ ਮੈਂ ਸੁਪਰਨੇਸ਼ਨ ਪੂਰੀ ਨੌਕਰੀ ਕਰਕੇ ਆਇਆ।
ਅੱਛਾ ਜੀ। ਓਕੇ।
ਬਟ ਉੱਥੇ ਤੇ ਸਟਰਗਲ ਬਹੁਤ ਜ਼ਿਆਦਾ ਵਾ ਅਤੇ ਬੋਡੀ ਠੀਕ ਰਹਿੰਦੀ ਹੈ, ਆਣ ਕੇ ਮੇਰੇ ਆਣ ਕੇ ਪ੍ਰੋਬਲਮ ਕਿਉਂ ਦੀ, ਅਸੀਂ ਆਪਣੀ ਬੋਡੀ ਨੂੰ ਉਹਨਾਂ ਮੇਨਟੇਨ ਨਹੀਂ ਕਰ ਪਾਉਂਦੇ, ਘਰ ਆ ਕੇ ਧਿਆਨ ਨਹੀਂ ਦੇ ਪਾਉਂਦੇ, ਔਰ ਉੱਥੇ ਖਾਣੇ ਪੀਣੇ ਦਾ ਬੜਾ ਟਾਈਮ ਟੂ ਟਾਈਮ ਸਾਰਾ ਕੁਛ ਹੈ।
ਆ ਕੇ ਪ੍ਰੋਬਲਮ ਆਈਆਂ ਨੇ ਜੋਬ ਤੋਂ ਬਾਅਦ 'ਚੋਂ। ਬਿਲਕੁਲ, ਧਿਆਨ ਨਹੀਂ ਦੇ ਪਾਉਂਦੇ ਸਰੀਰ 'ਤੇ। ਜਿਵੇਂ ਹੁਣ ਤੁਸੀਂ 50 ਦਿਨ ਦਾ ਸਰਵਿਸ ਪੈਕ ਯੂਜ਼ ਕੀਤਾ ਜੀ, ਹੁਣ ਤੁਹਾਨੂੰ ਕੀ ਫੀਲ ਹੋ ਰਿਹਾ ਜੀ ਅੱਜ?
ਮੈਨੂੰ ਇੱਦਾਂ ਕਰ ਰਿਹਾ ਵੀ ਹਲਕਾਪਨ ਲੱਗ ਰਿਹਾ ਔਰ ਜਿੱਦਾਂ ਥੋੜ੍ਹੀ ਸਰੀਰ 'ਚ ਤਾਕਤ ਆਈ ਹੈ, ਜਾਨ ਆਈ ਹੈ।
ਵੀ ਸਰੀਰ 'ਚ ਤਾਕਤ ਆ ਗਈ। ਜਿਵੇਂ ਤੁਸੀਂ ਉਹ ਪੇਟ ਦੀ ਦਰਦ ਵਗੈਰਾ ਦੀ ਪ੍ਰੋਬਲਮ
ਹਾਂ, ਪੇਟ ਥੋੜ੍ਹਾ ਜਿਹਾ ਕਲੀਅਰ ਰਹਿੰਦਾ ਹੈ, ਸਾਫ਼ ਰਹਿੰਦਾ ਹੈ ਅਤੇ ਖਾਣਾ ਖਾਣ ਨੂੰ ਦਿਲ ਕਰਦਾ ਹੈ।
ਕਲੀਅਰ ਰਹਿੰਦਾ, ਸਾਫ਼ ਰਹਿਣ ਲੱਗ ਗਿਆ। ਪਹਿਲਾਂ ਭੁੱਖ ਲੱਗਦੀ ਨਹੀਂ ਸੀ?
ਪਹਿਲਾਂ ਭੁੱਖ ਨਹੀਂ ਲੱਗਦੀ ਸੀ, ਦਿਲ ਨਹੀਂ ਕਰਦਾ ਕਿਸੇ ਚੀਜ਼ ਖਾਣ ਨੂੰ।
ਦਿਨ 'ਚ ਮੰਨ ਲਓ ਤੁਸੀਂ ਕਿੰਨੀਆਂ ਕੁ ਪ੍ਰਸ਼ਾਦੇ ਛਕ ਲੈਂਦੇ ਸੀ ਇੱਕ ਦਿਨ 'ਚ?
ਮੈਂ ਜਿੱਦਾਂ ਪਹਿਲਾਂ ਤਾਂ ਦਿਲ ਨਹੀਂ ਕਰਦਾ, ਹੁਣ ਤਾਂ ਮੈਂ ਭੁੱਖ ਲੱਗ ਜਾਂਦੀ, ਚਾਰ ਪੰਜ ਫੁਲਕੇ ਛਕ ਲੈਂਦਾ ਇੱਦਾਂ ਮਤਲਬ।
ਅੱਛਾ ਜੀ।
ਹਾਂਜੀ ਹਾਂ।
ਪਹਿਲਾਂ ਤੁਸੀਂ ਕਹਿ ਰਹੇ ਤਲਿਆ ਵੀ ਨਹੀਂ, ਬੰਦ ਸੀ ਜਮੀ।
ਤਲਿਆ ਤਾਂ ਮੈਂ ਖਾਂਦਾ ਹੀ ਨਹੀਂ ਸੀ, ਕਿਉਂ ਨਫ਼ਰਤ ਹੋ ਗਈ ਸੀ ਮੈਨੂੰ ਤਲੇ ਤੋਂ।
ਅੱਛਾ ਜੀ।
ਘਰਦਿਆਂ ਨੇ ਬਣਾਉਣੇ ਪਕੌੜੇ ਜਾਂ ਬੱਚਿਆਂ ਨੇ ਆ ਕੇ ਕਿਤੇ ਪਕੌੜੇ ਪਕਾੜੇ ਖਾਣੇ, ਜਾਂ ਮੈਨੂੰ ਨਫ਼ਰਤ ਹੁੰਦੀ ਵੀ ਇਹ ਕਿਉਂ ਖਾ ਰਹੇ ਆ, ਮੈਂ ਤੇ ਕੀ ਖਾਣੇ ਆ ਵੀ ਇਹ ਵੀ ਨਾ ਖਾਣ, ਮਤਲਬ ਹੁਣ ਮੈਂ ਕਰ ਲੈਂਦਾ, ਖਾ ਲੈਂਦਾ ਥੋੜ੍ਹੇ।
ਠੀਕ ਹੈ ਜੀ। ਹੁਣ ਤੁਸੀਂ ਮਾੜਾ ਮੋਟਾ ਯੂਜ਼ ਵੀ ਕਰ ਲੈਂਦੇ ਹੋ। ਤੇ ਭਾਜੀ, ਜਿਵੇਂ ਹੁਣ ਲੱਖਾਂ ਲੋਕ ਤੁਹਾਡੀ ਵੀਡੀਓ ਦੇਖਣਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ, ਜਿਵੇਂ ਤੁਸੀਂ ਠੀਕ ਹੋਏ ਹੋ, ਕਬਜ਼ ਤੁਹਾਡੀ ਠੀਕ ਆ, ਪੇਟ ਠੀਕ ਆ,
ਹਾਂਜੀ ਹਾਂਜੀ। ਮੈਂ ਇੱਦਾਂ ਹੀ ਕਹਿੰਦਾ ਜੀ, ਦੇਖੋ ਸਭ ਤੋਂ ਵਧੀਆ ਮੈਂ ਬਹੁਤ ਯੂਜ਼ ਕਰ ਲਿਆ ਜੀ, ਹਿੰਦੁਸਤਾਨ ਦਾ ਪੂਰਾ ਕੋਨਾ ਕੋਨਾ ਮੈਂ ਛਾਣ ਮਾਰਿਆ, ਮੈਨੂੰ ਸਭ ਬਾਰੇ ਨੌਲੇਜ ਹੈ। ਮੈਂ ਤਾਂ ਸਾਰੇ ਇੱਕ ਲੋਕਾਂ ਨੂੰ ਆਮ ਜਾਣਕਾਰੀ ਦੇਣਾ ਆਪਣੇ ਥਰੂ, ਮੈਨੂੰ ਕੋਈ ਆਪਣਾ ਬਿਜ਼ਨਸ ਦਾ ਨਹੀਂ ਉਹ ਨਹੀਂ ਹੈਗਾ। ਮੈਂ ਤੁਹਾਡਾ, ਇਹਨਾਂ ਨੇ ਮੇਰਾ ਭਲਾ ਕੀਤਾ ਹੈ। ਮੈਂ ਕਹਿੰਦਾ ਕਿਸੇ ਦਾ ਇਹ ਸੁਣ ਕੇ, ਇਹ ਚੀਜ਼ ਨੂੰ ਦੇਖ ਕੇ ਕਿਸੇ ਦਾ ਹੋਰ ਵੀ ਮੇਰੇ ਵਰਗਾ ਕੋਈ ਦੁਖੀ ਹੋਵੇ, ਉਹਦਾ ਵੀ ਕਿਸੇ ਦਾ ਭਲਾ ਹੋਵੇ ਅਤੇ ਉਹਦੀ ਜ਼ਿੰਦਗੀ ਜਿਹੜੀ ਆ ਉਹ ਕਰਾ ਲਈ।
ਵੀ ਜ਼ਿੰਦਗੀ ਬਚ ਜੇ ਕਿਸੇ ਦੀ। ਸਰੀਰ ਦੀ ਸਫਾਈ ਹਰੇਕ ਨੂੰ ਕਰਾਉਣੀ ਚਾਹੀਦੀ ਹੈ ਜੀ।
ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਕੋਈ ਨੁਕਸਾਨ ਨਹੀਂ ਹੈਗਾ।
ਬਿਲਕੁਲ। ਸਰ, ਕਿੰਨੇ ਕੁ ਸਾਲ ਪਿੱਛੇ ਮਹਿਸੂਸ ਕਰਦੇ ਹੋ ਆਪਦੇ ਆਪ ਨੂੰ?
ਬਹੁਤ ਜ਼ਿਆਦਾ। ਮੈਂ ਇਹ ਪਹਿਲਾਂ ਯੂਜ਼ ਕੀਤਾ ਹੁੰਦਾ ਤੇ ਮੈਂ ਸ਼ਾਇਦ, ਸਾਨੂੰ ਨੌਲੇਜ ਨਹੀਂ ਸੀ ਇਹਦੇ ਬਾਰੇ ਜਾਣਕਾਰੀ। ਭਲਾ ਹੋਵੇ ਮੇਰੀ ਉਹ ਮਨਦੀਪ ਜੀ ਸਿਸਟਰ ਦਾ, ਔਰ ਉਹਨੇ ਮੈਨੂੰ ਇਟਲੀ ਦੇ ਵਿੱਚ ਸਿਸਟਰ ਨੂੰ ਦੱਸਿਆ, ਸਿਸਟਰ ਨੇ ਮੈਨੂੰ ਫੋਨ ਕੀਤਾ ਕਿ ਤੂੰ ਵੀਰ ਉੱਥੇ ਜਾ ਕੇ ਆ।
ਓਕੇ ਓਕੇ। ਵੀ ਯੂਜ਼ ਜ਼ਰੂਰ ਯੂਜ਼ ਕਰੋ, ਵਰਤੋ ਲਾਜ਼ਮੀ ਹੈ ਜੀ,
ਹਾਂਜੀ ਹਾਂ, ਮੈਂ ਇਹ ਕਹਿਣਾ ਵੀ ਸਾਰਿਆਂ ਨੂੰ, ਮੈਂ ਆਪਣੇ ਲਈ ਹੀ ਕਹਾਂਗਾ ਵੀ ਜਿਹਨੂੰ ਵੀ ਇਹ ਸਾਰੇ ਯੂਜ਼ ਕਰ ਲਓ, ਕਿਉਂਕਿ ਇਹਦਾ ਕੋਈ ਜਿੱਦਾਂ ਮਰਜ਼ੀ ਕਰ ਲਓ।
ਚਾਹੇ ਤੰਦਰੁਸਤ ਨੇ ਚਾਹੇ ਦਿੱਕਤਾਂ ਨੇ, ਇੱਕ ਵਾਰੀ ਜ਼ਰੂਰ ਵਰਤਣ।
ਹਾਂ, ਕਿਉਂਕਿ ਇਹਦੇ ਕੋਈ ਨੈਚੁਰਲ ਚੀਜ਼ ਹੈ, ਇਹਦੇ ਵਿੱਚ ਕੋਈ ਸਾਈਡ ਇਫੈਕਟ ਹੈ ਨਹੀਂ।
Thank you sir, ਬਹੁਤ ਬਹੁਤ ਧੰਨਵਾਦ ਜੀ।
Thank you.